ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ Puadh TV Punjab ਤੇ ਤੁਹਾਨੂੰ ਦੱਸ ਦਈਏ ਕਿ 2 ਦਸੰਬਰ 2024 ਨੂੰ ਜੋ ਸ੍ਰੀ ਅਕਾਲ ਤਖਤ ਸਾਹਿਬ ਤੋਂ ਹੁਕਮਨਾਮੇ ਜਾਰੀ ਹੋਏ ਸੀ, ਜਿਨ੍ਹਾਂ ਦੇ ਵਿੱਚੋਂ ਇੱਕ ਹੁਕਮਨਾਮਾ ਇਹ ਸੀ ਕਿ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਭਰਤੀ ਹੈ ਉਹ ਮੁੜ ਸ਼ੁਰੂ ਕੀਤੀ ਜਾ ਸਕੇ, ਕਿਉਂਕਿ ਜਿਹੜੀ ਮੌਜੂਦਾ ਲੀਡਰਸ਼ਿਪ ਸੀ ਉਹ ਅਗਵਾਈ ਕਰਨ ਦੇ ਯੋਗ ਨਹੀਂ ਰਹੀ ਹੈ। ਉਸੇ ਦੇ ਮੱਦੇਨਜ਼ਰ ਜਿਸ ਤਰ੍ਹਾਂ ਜੋ ਕੁਝ ਆਪਾਂ ਨੇ ਪਿਛਲੇ ਸਮੇਂ ਦੇ ਵਿੱਚ ਦੇਖਿਆ, ਜਿਸ ਤਰ੍ਹਾਂ ਉਤਰਾਅ ਚੜ੍ਹਾਅ ਹੁੰਦੇ ਰਹੇ ਨੇ, ਉਸੇ ਨੂੰ ਲੈ ਕੇ ਹੁਣ ਜਿਹੜੀ ਉਦੋਂ 7 ਮੈਂਬਰੀ ਕਮੇਟੀ ਬਣਾਈ ਗਈ ਸੀ, ਪਰ ਬਾਅਦ ਦੇ ਵਿੱਚ 5 ਮੈਂਬਰੀ ਕਮੇਟੀ ਰਹਿ ਗਈ ਸੀ ਤੇ 5 ਮੈਂਬਰੀ ਕਮੇਟੀ ਦੇ ਵੱਲੋਂ ਅੱਜ ਵੈਬਸਾਈਟ ਜਾਰੀ ਕਰ ਦਿੱਤੀ ਗਈ ਹੈ। ਇਹ ਵੈਬਸਾਈਟ ਉਹਨਾਂ ਦੇ ਲਈ ਹੈ ਜਿਹੜੇ ਵਿਦੇਸ਼ ਦੇ ਵਿੱਚ ਬੈਠੇ ਜਿਹੜੇ ਭਾਰਤੀ ਨੇ, ਪੰਜਾਬੀ ਨੇ, ਜਿਹੜੇ ਪੰਜਾਬ ਦੇ ਨਾਲ ਸੰਬੰਧਿਤ ਨੇ, ਪੰਜਾਬ ਦੇ ਵਿੱਚ ਵੋਟਾਂ ਨੇ, ਉਹ ਇਸ ਭਰਤੀ ਦੇ ਨਾਲ ਜੁੜਨਾ ਚਾਹੁੰਦੇ ਨੇ, ਉਹਨਾਂ ਦੇ ਲਈ ਵੈਬਸਾਈਟ ਜਾਰੀ ਕਰ ਦਿੱਤੀ ਗਈ ਹੈ। ਤੁਹਾਨੂੰ ਦੱਸ ਦਈਏ ਕਿ www.akalidalbharti.com ਨਾਂ ਦੀ ਵੈਬਸਾਈਟ ਬਣਾ ਦਿੱਤੀ ਗਈ ਹੈ। ਜੋ ਤੁਸੀਂ ਸਕਰੀਨ ਦੇ ਉੱਤੇ ਵੇਖ ਰਹੇ ਹੋ, ਇਹ ਸਾਈਟ ਜਿਹੜੀ ਸੀ akalidalbharti.com ਜਿਹੜੀ ਹੈ ਬਣਾ ਦਿੱਤੀ ਗਈ ਹੈ। ਇਸ ਦੇ ਕਵਰ ਦੇ ਉੱਤੇ ਇੱਕ ਪਾਸੇ ਅਕਾਲ ਤਖਤ ਸਾਹਿਬ ਦੀ ਫੋਟੋ ਤੇ ਦੂਜੇ ਪਾਸੇ ਪੰਜ ਸਿੰਘ ਸਾਹਿਬਾਨਾਂ ਦੀ 2 ਦਸੰਬਰ 2024 ਵਾਲੇ ਦਿਨ ਦੀ ਉਹ ਤਸਵੀਰ ਹੈ ਜਦੋਂ ਇਹ ਹੁਕਮਨਾਮਾ ਜਾਰੀ ਕੀਤਾ ਗਿਆ ਸੀ। ਤੁਹਾਨੂੰ ਦੱਸ ਦਈਏ ਕਿ ਇਸ ਦੇ ਉੱਪਰ ਸ੍ਰੀ ਅਕਾਲ ਤਖਤ ਮਹਾਨ ਹੈ, ਸਿੱਖ ਪੰਥ ਦੀ ਸ਼ਾਨ ਹੈ, ਮੈਂਬਰਸ਼ਿਪ ਮੁਹਿੰਮ ਸ਼੍ਰੋਮਣੀ ਅਕਾਲੀ ਦਲ। ਇਸ ਮੁਹਿੰਮ ਦੀ ਸੇਵਾ ਸ੍ਰੀ ਅਕਾਲ ਤਖਤ ਸਾਹਿਬ ਦੇ 2 ਦਸੰਬਰ 2024 ਦੇ ਹੁਕਮਨਾਮੇ ਅਨੁਸਾਰ ਭਰਤੀ ਕਮੇਟੀ ਵੱਲੋਂ ਕਰਵਾਈ ਜਾ ਰਹੀ ਹੈ। ਇਹ ਇਸ ਦੇ ਸਿਰਲੇਖ ਦੇ ਵਿੱਚ ਉੱਪਰ ਲਿਖਿਆ ਗਿਆ ਤੇ ਇਸ ਤੋਂ ਬਾਅਦ ਜੋ ਕੁਝ ਅੱਗੇ ਇਸ ਵੈਬਸਾਈਟ ਦੇ ਉੱਤੇ ਲਿਖਿਆ ਗਿਆ ਕਿ ਸ਼੍ਰੋਮਣੀ ਅਕਾਲੀ ਦਲ ਦੀ ਪੁਨਰ ਸੁਰਜੀਤੀ ਦੇ ਲਈ ਭਰਤੀ ਮੁਹਿੰਮ। ਇਹ ਭਰਤੀ ਮੁਹਿੰਮ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ 2 ਦਸੰਬਰ 2024 ਦੇ ਇਤਿਹਾਸਿਕ ਹੁਕਮਨਾਮੇ ਦੀ ਪਾਲਣਾ ਹੈ, ਜਿਸ ਵਿੱਚ ਸਿੱਖ ਧਰਮ ਦੇ ਸਿਧਾਂਤਾਂ ਦੀ ਪਾਲਣਾ, ਸਿੱਖ ਕੌਮ ਦੀ ਸ਼ਕਤੀ ਵਿਚਾਰਨ ਅਤੇ ਪੰਜਾਬੀਆਂ ਦੀ ਏਕਤਾ ਦਾ ਸੱਦਾ ਦਿੱਤਾ ਗਿਆ ਹੈ। ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਮੁਹਿੰਮ ਦਾ ਹਿੱਸਾ ਅਤੇ ਮੈਂਬਰ ਬਣ ਤੁਸੀਂ ਇਲਾਹੀ ਸੱਦੇ ਦੀ ਪਾਲਣਾ ਕਰ ਰਹੇ ਹੋ। ਪੰਜਾਬ ਦੇ ਨਾਲ ਨਾਲ ਦੁਨੀਆ ਭਰ 'ਚ ਵਸਦੀ ਸਿੱਖ ਕੌਮ ਅਤੇ ਸਮੂਹ ਪੰਜਾਬੀਆਂ ਦੀਆਂ ਸਮੂਹਿਕ ਇੱਛਾਵਾਂ ਨੂੰ ਪੂਰਨ ਰੂਪ ਕਰਨ 'ਚ, ਵਰਤਮਾਨ ਨੂੰ ਸਵਾਰਨ ਅਤੇ ਭਵਿੱਖ ਨੂੰ ਘੜਨ 'ਚ ਮਹੱਤਵਪੂਰਨ ਯੋਗਦਾਨ ਪਾ ਰਹੇ ਹੋ। ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਮੁਹਿੰਮ ਦਾ ਆਰੰਭ ਸ੍ਰੀ ਅਕਾਲ ਤਖਤ ਸਾਹਿਬ ਦੇ ਹੁਕਮ ਅਨੁਸਾਰ ਬਣਾਈ ਗਈ ਕਮੇਟੀ ਵੱਲੋਂ ਕੀਤਾ ਗਿਆ ਹੈ। ਤੇ ਇਸ ਤੋਂ ਨੀਚੇ ਇੰਗਲਿਸ਼ ਦੇ ਵਿੱਚ ਇਹ ਜੋ ਪੰਜਾਬੀ ਦੇ ਵਿੱਚ ਸੀ ਉਹਦਾ ਇੰਗਲਿਸ਼ ਦਾ ਭਾਗ ਵੀ ਲਿਖਿਆ ਗਿਆ। ਤੇ ਇਸ ਤੋਂ ਨੀਚੇ ਆਪਾਂ ਜਦੋਂ ਇਸ ਦੇ ਨਾਲ ਜੁੜਨਾ, ਭਰਤੀ ਕਮੇਟੀ ਦੇ ਮੈਂਬਰ ਬਣਨਾ, ਤਾਂ ਤੁਸੀਂ ਨੀਚੇ ਰਜਿਸਟਰ ਕਰ ਸਕਦੇ ਹੋ, ਜਿੱਥੇ ਲਿਖਿਆ ਹੋਊਗਾ ਹੁਣ ਇੱਥੇ ਰਜਿਸਟਰ ਕਰੋ। ਇਹਦੇ ਉੱਤੇ ਤੁਸੀਂ ਓਕੇ ਕਰੋਗੇ ਤਾਂ ਤੁਹਾਡੇ ਕੋਲ ਉਹ ਪੇਜ ਖੁੱਲ੍ਹ ਜਾਊਗਾ ਜਿੱਥੇ ਤੁਸੀਂ ਆਪਣਾ ਡਾਟਾ ਸੀ ਜਿਹੜਾ ਉਹ ਭਰਨਾ ਜਿਹੜਾ ਇਹਦੇ ਤੇ। ਤੇ ਸਭ ਤੋਂ ਪਹਿਲਾਂ ਇਹਦੇ ਵਿੱਚ ਤੁਸੀਂ ਦੇਖੋਗੇ ਖੱਬੇ ਪਾਸੇ ਆਪਣੇ ਰਾਈਸ ਜਿੱਥੇ ਤੁਸੀਂ ਰਹਿ ਰਹੇ ਹੋ ਉਸ ਦੇਸ਼ ਦੀ ਚੋਣ ਕਰਨੀ ਹੈ। ਇਹਦੇ ਵਿੱਚ ਜਿਸ ਥਾਂ ਦੇ ਉੱਤੇ ਤੁਸੀਂ ਰਹਿ ਰਹੇ ਹੋ, ਉੱਥੇ ਜਿਹੜੇ ਵੀ ਤੁਹਾਡਾ ਦੇਸ਼ ਹੋਊਗਾ, ਕੈਨੇਡਾ ਹੋਵੇ, ਜਿਹੜਾ ਇੰਗਲੈਂਡ ਜਾਂ ਫਿਰ ਹੋਰ ਦੇਸ਼ ਹੈ ਨਾ, ਉਹਨਾਂ ਦੇ ਵਿੱਚ ਜੇਕਰ ਤੁਸੀਂ ਜਿੱਥੇ ਵੀ ਰਹਿ ਰਹੇ ਹੋ ਤਾਂ ਤੁਹਾਨੂੰ ਸਭ ਤੋਂ ਪਹਿਲਾਂ ਉਹ ਇਹਦੇ ਵਿੱਚ ਭਰਨਾ ਪਊਗਾ। ਪਰ ਇਹਦੇ ਵਿੱਚ ਜੇਕਰ ਦੇਖਿਆ ਜਾਵੇ ਤਾਂ ਇੰਡੀਆ ਨਹੀਂ ਹੈਗਾ, ਇਹ ਵਿਦੇਸ਼ ਦੇ ਵਿੱਚ ਜਿਹੜੇ ਬੈਠੇ ਉਹਨਾਂ ਵਾਸਤੇ ਹੈ ਇਹ। ਤੇ ਦੂਜੇ ਪਾਸੇ ਸੱਜੇ ਪਾਸੇ ਉਹਦੇ ਸਾਹਮਣੇ ਹੋਊਗਾ ਜੀ ਪੰਜਾਬ ਦੇ ਵਿੱਚ ਵਿਧਾਨ ਸਭਾ ਹਲਕਾ, ਮਤਲਬ ਤੁਹਾਡਾ 117 ਵਿਧਾਨ ਸਭਾ ਹਲਕਿਆਂ ਦੇ ਵਿੱਚੋਂ ਕਿਹੜਾ ਹਲਕਾ ਤੁਹਾਡਾ ਜਿਹੜਾ ਹੈਗਾ ਵੀ ਉਹ ਤੁਸੀਂ ਇਹਦੇ ਤੇ ਟਿਕ ਕਰਨਾ ਹੋਊਗਾ। ਇਸ ਤੋਂ ਬਾਅਦ ਤੁਹਾਡਾ ਪੂਰਾ ਨਾਮ ਤੇ ਉਸ ਤੋਂ ਸਾਹਮਣੇ ਤੁਹਾਡੇ ਪਿਤਾ ਜਾਂ ਪਤੀ ਦਾ ਨਾਮ ਤੁਹਾਨੂੰ ਭਰਨਾ ਪਊਗਾ। ਉਸ ਤੋਂ ਨੀਚੇ ਉਮਰ, ਅੱਗੇ ਜੈਂਡਰ ਤੇ ਫਿਰ ਮੋਬਾਈਲ ਨੰਬਰ, ਫਿਰ ਈਮੇਲ ਐਡਰੈਸ ਤੁਹਾਨੂੰ ਭਰਨਾ ਪਊਗਾ। ਫਿਰ ਆਪਣਾ ਪਛਾਣ ਪੱਤਰ। ਪਛਾਣ ਪੱਤਰ ਦੇ ਵਿੱਚ ਜੇਕਰ ਦੇਖਿਆ ਜਾਵੇ ਤਾਂ ਡਰਾਈਵਿੰਗ ਲਾਇਸੈਂਸ, ਪਾਸਪੋਰਟ ਜਾਂ ਵੋਟਰ ID card. ਤੇ ਜਿਹੜਾ ਤੁਸੀਂ ਆਪਣਾ ਪਛਾਣ ਪੱਤਰ ਇੱਥੇ ਭਰੋਗੇ ਉਸ ਦਾ ਜਿਹੜਾ ਨੰਬਰ ਹੈ ਉਹ ਇਹਦੇ ਸਾਹਮਣੇ ਫਿਰ ਅੱਗੇ ਦਾਖਲ ਕਰਨਾ ਹੋਊਗਾ ਵੀ ਇੱਥੇ ਜਿੰਨਾ ਨੰਬਰ ਇਹਦਾ ਹੈਗਾ ਤੇ ਉਹ ਚੀਜ਼ ਅੱਗੇ ਭਰੀ ਜਾਊਗੀ। ਇਸ ਤੋਂ ਬਾਅਦ ਤੁਸੀਂ ਨੀਚੇ ਟਿਕ ਕਰਨਾ ਪਊਗਾ ਕਿ ਮੈਂ ਘੋਸ਼ਣਾ ਕਰਦਾ ਜਾਂ ਕਰਦੀ ਹਾਂ ਕਿ ਮੇਰੇ ਦੁਆਰਾ ਭਰੀ ਗਈ ਸਾਰੀ ਜਾਣਕਾਰੀ ਸਹੀ ਅਤੇ ਸੱਚੀ ਹੈ, ਮੈਂ ਪ੍ਰਾਈਵੇਸੀ ਨੀਤੀ ਅਤੇ ਨਿਯਮ ਸ਼ਰਤਾਂ ਨਾਲ ਸਹਿਮਤ ਹਾਂ। ਇਸ ਤੋਂ ਬਾਅਦ ਤੁਸੀਂ ਨੀਚੇ ਆਓਗੇ ਤਾਂ ਤੁਹਾਨੂੰ ਟਿਕ ਕਰਨਾ ਪਊਗਾ ਕਿ ਤੁਸੀਂ ਸੇਵਾ ਕਿਵੇਂ ਕਰਨਾ ਚਾਹੋਗੇ। ਇਹ ਤੁਹਾਨੂੰ ਪੰਜ ਮੈਂਬਰੀ ਕਮੇਟੀ ਦੇ ਵੱਲੋਂ ਪੁੱਛਿਆ ਗਿਆ। ਤੁਸੀਂ ਰਾਜਨੀਤਿਕ ਤੌਰ ਦੇ ਉੱਤੇ ਸੇਵਾ ਕਰੋਗੇ, ਧਾਰਮਿਕ ਤੌਰ ਦੇ ਉੱਤੇ ਕਰੋਗੇ, ਸੋਸ਼ਲ ਮੀਡੀਆ ਦੇ ਰਾਹੀਂ ਕਰੋਗੇ ਜਾਂ ਜਿਹੜਾ ਕਾਨੂੰਨੀ ਤੌਰ ਦੇ ਉੱਤੇ, ਜਾਂ ਫਿਰ ਲਿਖ ਕੇ ਜਿਹੜਾ ਕੰਟੈਂਟ ਰਾਈਟਰ ਹੁੰਦਾ ਹੈ, ਜਾਂ ਫਿਰ ਹੋਰ ਤਰੀਕੇ ਨਾਲ ਤੁਸੀਂ ਇਸ ਜਥੇਬੰਦੀ ਦੀ ਕਹਿ ਲਈਏ, ਨਵੇਂ ਅਕਾਲੀ ਦਲ ਦੀ ਕਹਿ ਲਈਏ, ਤੁਸੀਂ ਜਿਹੜੀ ਸੇਵਾ ਕਰ ਸਕਦੇ ਹੋ। ਤੇ ਇਹਦੇ ਵਿੱਚ ਤੁਸੀਂ ਆਪਣਾ ਸੁਝਾਅ ਵੀ ਦੇ ਸਕਦੇ ਹੋ। ਨੀਚੇ ਲਿਖਿਆ ਕਿਰਪਾ ਕਰਕੇ ਆਪਣੇ ਕੀਮਤੀ ਸੁਝਾਅ ਦਿਓ। ਤੇ ਇਸ ਤੋਂ ਨੀਚੇ ਤੁਸੀਂ are you human, ਤੇ ਇੱਥੇ ਤੁਸੀਂ ਆਪਣਾ ਜਿਹੜਾ ਇੱਥੇ ਲਿਖਿਆ ਹੋਊਗਾ, ਜਿਵੇਂ ਇਸ ਸਾਹਮਣੇ ਤੁਹਾਡੀ ਸਕਰੀਨ ਦੇ ਉੱਤੇ ਆ ਰਿਹਾ FMDV ਵੱਡੇ ਅੱਖਰਾਂ ਦੇ ਵਿੱਚ ਇੱਥੇ ਭਰੋਗੇ ਤਾਂ ਉਸ ਤੋਂ ਬਾਅਦ ਤੁਸੀਂ ਫਾਰਮ ਜਮ੍ਹਾਂ ਕਰੋਗੇ ਤਾਂ ਤੁਹਾਡਾ ਫਾਰਮ ਸਿੱਧਾ ਇੱਥੇ ਜਮ੍ਹਾਂ ਹੋ ਜਾਊਗਾ। ਤੇ ਇਸ ਨੂੰ ਲੈ ਕੇ ਹੁਣ ਜਿਸ ਤਰ੍ਹਾਂ ਪਿਛਲੇ ਦਿਨਾਂ ਦੇ ਵਿੱਚ ਲਗਾਤਾਰ ਅਕਾਲੀ ਦਲ ਤੇ ਵਿਚਕਾਰ ਜੋ ਕੁਝ ਖਲਾਅ ਪਿਆ ਹੋਇਆ ਸੀ, ਹੁਣ ਵੇਖਣਾ ਇੱਥੇ ਬੇਹੱਦ ਖਾਸ ਇਹੀ ਹੋਵੇਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਅਕਾਲੀ ਦਲ ਦੇ ਲਈ ਕਿਹੋ ਜਿਹੀ ਸਥਿਤੀ ਰਹਿੰਦੀ ਹੈ, ਖਾਸ ਤੌਰ ਦੇ ਉੱਤੇ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਲਈ, ਕਿਉਂਕਿ ਹੁਣ ਤਕਰੀਬਨ 20-25 ਲੱਖ ਦੇ ਅਨੁਸਾਰ ਜੇ ਦੇਖਿਆ ਜਾਵੇ ਤਾਂ ਇਹ ਭਰਤੀ ਹੋਣ ਦੀ ਸੰਭਾਵਨਾ ਹੋ ਚੁੱਕੀ ਹੈ ਇਸ ਵਕਤ। ਤੇ ਦੂਜੇ ਪਾਸੇ ਪੰਜ ਮੈਂਬਰੀ ਜਿਹੜੀ ਭਰਤੀ ਕਮੇਟੀ ਉਹਨਾਂ ਦੇ ਵੱਲੋਂ ਇਹ ਵੀ ਐਲਾਨ ਕਰ ਦਿੱਤਾ ਗਿਆ ਕਿ ਜਿਹੜੀ ਇਹ ਭਰਤੀ ਹੈ ਇਹ 18 ਜੂਨ ਤੱਕ ਇਸ ਨੂੰ ਕੰਪਲੀਟ ਕਰ ਲਿਆ ਜਾਵੇਗਾ, ਉਸ ਤੋਂ ਬਾਅਦ ਭਰਤੀ ਨਹੀਂ ਕੀਤੀ ਜਾਵੇਗੀ ਤੇ ਉਸ ਤੋਂ ਬਾਅਦ ਇਸ ਤੇ ਅਗਲੀ ਚੋਣ ਹੈ ਜਿਹੜੀ ਉਹ ਕੀਤੀ ਜਾਵੇਗੀ, ਤਾਂ ਉਸ ਤੋਂ ਪਹਿਲਾਂ ਜਿਹੜੀ ਭਰਤੀ ਕਰਨ ਤੋਂ ਬਾਅਦ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਅਰਦਾਸ ਕੀਤੀ ਜਾਵੇਗੀ। ਪਰ ਇੱਥੇ ਸਵਾਲ ਇਹੀ ਪੈਦਾ ਹੁੰਦਾ ਕਿ ਹੁਣ ਜਿਹੜੀ ਇਹ ਕਮੇਟੀ, ਭਰਤੀ ਕਮੇਟੀ ਹੈ, ਹੁਣ ਕੀ ਇਹ ਜਥੇਦਾਰ ਜਿਹੜੇ ਗਿਆਨੀ ਕੁਲਦੀਪ ਸਿੰਘ ਗੜਗੱਜ ਨੇ, ਕੀ ਇਹਨਾਂ ਦੇ ਨਾਲ ਚੱਲਣਗੇ, ਜਾਂ ਫਿਰ ਜਿਸ ਤਰ੍ਹਾਂ ਪਹਿਲਾਂ ਗਿਆਨੀ ਕੁਲਦੀਪ, ਜਿਹੜੇ ਆਪਣੇ ਪਹਿਲਾਂ ਗਿਆਨੀ ਰਘਵੀਰ ਸਿੰਘ ਜਥੇਦਾਰ ਸੀ, ਜਾਂ ਫਿਰ ਜਿਹੜੇ ਗਿਆਨੀ ਹਰਪ੍ਰੀਤ ਸਿੰਘ ਸੀ ਜਥੇਦਾਰ, ਗਿਆਨੀ ਸੁਲਤਾਨ ਸਿੰਘ ਸੀ, ਜਿਸ ਤਰ੍ਹਾਂ ਉਹ ਬਾਦਲ ਦਲ ਤੋਂ ਵੱਖ ਸੀ ਜਾਂ ਫਿਰ ਕਹਿ ਲਈਏ ਉਹਨਾਂ ਦੇ ਇਸ਼ਾਰੇ ਦੇ ਉੱਤੇ ਨਹੀਂ ਚੱਲ ਰਹੇ ਸੀ, ਜਿਸ ਨੂੰ ਲੈ ਕੇ ਉਹਨਾਂ ਨੂੰ ਬਦਲਿਆ ਗਿਆ ਸੀ। ਇਹ ਚਰਚਾਵਾਂ ਆਮ ਸੀ ਕਿ ਉਹਨਾਂ ਨੂੰ ਤਾਂ ਕਰਕੇ ਬਦਲਿਆ ਗਿਆ। ਬਾਅਦ ਦੇ ਵਿੱਚ ਉਹਨਾਂ ਤੇ ਇਲਜ਼ਾਮ ਬਥੇਰੇ ਲੱਗਦੇ ਗਏ। ਪਰ ਇਸ ਵਕਤ ਜੋ ਸਥਿਤੀ ਹੈ ਕਿ ਅਕਾਲੀ ਦਲ ਦੇ ਵਿੱਚ ਜੋ ਖਲਾਅ ਲਗਾਤਾਰ ਵੱਧਦਾ ਜਾ ਰਿਹਾ ਸੀ, ਕਿ ਹੁਣ ਜਿਹੜੀ ਅਕਾਲੀ ਦਲ ਬਾਦਲ ਦੇ ਵੱਲੋਂ ਭਰਤੀ ਕੀਤੀ ਗਈ ਹੈ, ਉਹਨਾਂ ਦੇ ਵੱਲੋਂ ਦਾਅਵਾ ਕੀਤਾ ਗਿਆ ਕਿ ਅਸੀਂ ਇੰਨੇ ਲੱਖ ਭਰਤੀ ਪੰਜਾਬ ਦੇ ਵਿੱਚ ਕੀਤੀ ਹੈ, ਤੇ ਦੂਜੇ ਪਾਸੇ ਜੋ ਭਰਤੀ ਇਹਨਾਂ ਦੇ ਵੱਲੋਂ ਕੀਤੀ ਜਾ ਰਹੀ ਹੈ ਕਿ ਅਸੀਂ ਪੰਜਾਬ ਦੇ ਵਿੱਚ ਇੰਨੀ ਜਿਹੜੀ ਲੱਖ ਪਰਚੀਆਂ ਨੇ ਉਹ ਵੰਡ ਚੁੱਕੇ ਹਾਂ, ਉਹਨਾਂ ਦੇ ਵਿੱਚ ਕਿੰਨੀ ਵਾਪਸ ਆਉਂਦੀਆਂ ਨੇ, ਕਿੰਨੀ ਭਰਤੀ ਹੁੰਦੀ ਹੈ, ਉਹ ਵੇਖਣ ਵਾਲੇ ਬੇਹੱਦ ਖਾਸ ਹੋਵੇਗਾ। ਪਰ ਸਵਾਲ ਇੱਥੇ ਇਹੀ ਹੈ ਕਿ 2027 ਤੋਂ ਪਹਿਲਾਂ ਜਿਹੜੀ ਕੀਤੀ ਗਈ ਭਰਤੀ ਨੂੰ ਉਹ ਵੋਟਾਂ ਦੇ ਵਿੱਚ ਕਿਵੇਂ ਕੰਪਲੀਟ ਕਰੋਗੇ, ਉਸ ਨੂੰ ਕਿਵੇਂ ਤਬਦੀਲ ਕਰੋਗੇ ਵੋਟਾਂ ਦੇ ਵਿੱਚ, ਇਹ ਦੇਖਣਾ ਬੇਹੱਦ ਖਾਸ ਹੋਵੇਗਾ। ਪਰ ਫਿਲਹਾਲ ਪੰਜਾਬ ਦੇ ਵਿੱਚ ਸਿੱਖ ਰਾਜਨੀਤੀ ਇੱਕ ਵਾਰ ਫਿਰ ਗਰਮੀ ਦੇ ਮੌਸਮ ਦੇ ਵਿੱਚ ਕਿਤੇ ਨਾ ਕਿਤੇ ਜ਼ੋਰ ਫੜਦੀ ਦਿਖਾਈ ਦੇ ਰਹੀ ਹੈ ਤੇ ਹੁਣ ਇੱਕ ਵਾਰ ਫਿਰ ਸਰਗਰਮੀਆਂ ਵੱਧਦੀਆਂ ਦਿਖਾਈ ਦੇ ਰਹੀਆਂ ਨੇ ਕਿ ਜਿਸ ਤਰ੍ਹਾਂ ਪੰਜ ਮੈਂਬਰੀ ਕਮੇਟੀ ਦੇ ਵੱਲੋਂ ਜੋ ਕੁਝ ਐਲਾਨ ਕੀਤਾ ਗਿਆ ਹੁਣ, ਕਿਉਂਕਿ 2 ਜੂਨ ਤੋਂ ਬਾਅਦ ਜਿਵੇਂ ਜੋ ਕੁਝ 1984 ਦੇ ਵਿੱਚ ਵਾਪਰਿਆ ਸੀ, ਤਾਂ ਉਸ ਤੋਂ ਬਾਅਦ ਉਹਨਾਂ ਦੇ ਵੱਲੋਂ ਇਹ ਵੀ ਗੱਲ ਕਹੀ ਗਈ ਉਦੋਂ ਅਸੀਂ ਕੋਈ ਭਰਤੀ ਕੁਝ ਨਹੀਂ ਕਰਾਂਗੇ, 2 ਜੂਨ ਤੱਕ ਅਸੀਂ ਜਿਹੜੀ ਉਹਦੀ ਪ੍ਰਕਿਰਿਆ ਵੀ ਜਾਂ ਭਰਤੀ ਉਹ ਕਰ ਲਾਂਗੇ, ਉਸ ਤੋਂ ਬਾਅਦ ਜਿਹੜੀ ਰਹਿੰਦੀ ਪ੍ਰਕਿਰਿਆ ਹੋਊਗੀ ਉਹ 18 ਜੂਨ ਤੱਕ ਅਸੀਂ ਕੰਪਲੀਟ ਕਰ ਲਵਾਂਗੇ। ਤੇ ਇਸੇ ਦੇ ਮੱਦੇਨਜ਼ਰ ਹੁਣ ਵੇਖਣਾ ਬੇਹੱਦ ਖਾਸ ਹੋਵੇਗਾ ਕਿ ਜਿਹੜੀ ਭਰਤੀ ਕਰਨ ਤੋਂ ਬਾਅਦ ਕੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਤੋਂ ਅੱਗੇ ਕੋਈ ਜਿਹੜੀ ਜੋ ਕੁਝ ਉਹ ਐਲਾਨ ਕਰਨਗੇ ਕਿ ਉਹਨਾਂ ਦੇ ਅਨੁਸਾਰ ਚੱਲਿਆ ਜਾਊਗਾ, ਜਾਂ ਫਿਰ ਹੁਣ ਜਿਹੜੇ ਗਿਆਨੀ ਕੁਲਦੀਪ ਸਿੰਘ ਗੜਗੱਜ ਨੇ ਉਹਨਾਂ ਨੂੰ ਪੰਜ ਮੈਂਬਰੀ ਕਮੇਟੀ ਇੱਕ ਪਾਸੇ ਕਰ ਦੂਗੀ, ਇਹ ਵੀ ਦੇਖਣਾ ਬੇਹੱਦ ਖਾਸ ਹੋਵੇਗਾ, ਜਾਂ ਫਿਰ ਉਹਨਾਂ ਦੀ ਉਡੀਕ ਕਰੂਗੀ ਜਿਸ ਤਰ੍ਹਾਂ ਪਹਿਲਾਂ ਗਿਆਨੀ ਰਘਵੀਰ ਸਿੰਘ ਹੋਰਾਂ ਦੇ ਹੁਕਮਾਂ ਦੇ ਅਨੁਸਾਰ ਪੰਜ ਮੈਂਬਰੀ ਕਮੇਟੀ ਦੇ ਵੱਲੋਂ ਇਹ ਭਰਤੀ ਸ਼ੁਰੂ ਕੀਤੀ ਗਈ ਸੀ। ਹੁਣ ਅੱਗੇ ਜਿਹੜਾ ਵਿਸ਼ਾ ਹੋਊਗਾ, ਅੱਗੇ ਜਿਹੜਾ ਰਣਨੀਤੀ ਹੋਊਗੀ, ਉਹ ਕਿਵੇਂ ਹੋਵੇਗੀ, ਇਹ ਵੇਖਣਾ ਬੇਹੱਦ ਖਾਸ ਹੋਵੇਗਾ। ਸੋ ਤੁਸੀਂ ਕਿਵੇਂ ਸੋਚਦੇ ਹੋ, ਤੁਸੀਂ ਕਿੱਥੇ ਬੈਠੇ ਹੋ, ਤੁਹਾਡਾ ਕਿਹੜਾ ਦੇਸ਼ ਦੇ ਵਿੱਚ, ਤੁਸੀਂ ਪੰਜਾਬ ਤੋਂ ਗਏ ਹੋਏ ਹੋ, ਜੇਕਰ ਤੁਸੀਂ ਵੀ ਇਹ ਭਰਤੀ ਹੈ ਜਿਹੜੀ ਇਹਦੇ ਵਿੱਚ ਸ਼ਾਮਲ ਹੋਣਾ ਚਾਹੁੰਦੇ ਹੋ, ਇਹਦਾ ਮੈਂਬਰ ਬਣਨਾ ਚਾਹੁੰਦੇ ਹੋ, ਤਾਂ ਤੁਹਾਨੂੰ ਸਕਰੀਨ ਦੇ ਉੱਤੇ ਜੋ ਅਸੀਂ ਪਹਿਲਾਂ ਦੱਸਿਆ ਉਹਦੇ ਰਾਹੀਂ ਤੁਸੀਂ ਆਪਣਾ ਇਹ ਫਾਰਮ ਹੈ ਜਿਹੜਾ ਉਹ ਫਿਲ ਕਰ ਸਕਦੇ ਹੋ ਤੇ ਤੁਸੀਂ ਇਸ ਮੈਂਬਰੀ ਦਾ, ਇਸ ਕਮੇਟੀ ਦਾ ਮੈਂਬਰ ਬਣ ਸਕਦੇ ਹੋ। ਤੁਸੀਂ ਤੇ ਤੁਹਾਡੇ ਹੋਰ ਪਰਿਵਾਰ ਦੇ ਕੀ ਵਿਚਾਰ ਨੇ ਇਸ ਬਾਬਤ, ਤੁਸੀਂ ਆਪਣੇ ਵਿਚਾਰ ਇਸ ਵੀਡੀਓ ਦੇ ਕਮੈਂਟ ਵਿੱਚ ਜ਼ਰੂਰ ਦਿਓ। ਧੰਨਵਾਦ।